ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਮੁਕੰਦਪੁਰ ਹਸਪਤਾਲ ਤੋਂ ਦਿਖਾ ਰਹੇ ਹਾਂ, ਜਿੱਥੇ ਇੰਨਾ ਪਾਣੀ ਹੈ, ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਸਾਰਾ ਮੁਕੰਦਪੁਰ ਦਾ ਪਾਣੀ ਹਸਪਤਾਲ 'ਚ ਇਕੱਠਾ ਹੋ ਗਿਆ ਹੋਵੇ। ਲੋਕਾਂ ਨੂੰ ਬੜੀ ਮੁਸ਼ਕਿਲ ਨਾਲ ਲੱਦ ਲੱਦ ਕੇ ਲਿਆਉਣਾ ਪੈਂਦਾ, ਕਿਉਂਕਿ ਜਿਹੜੀ ਬਾਰਿਸ਼ ਪੈ ਰਹੀ ਹੈ ਉਸ ਦਾ ਜ਼ੋਰ ਬਹੁਤ ਹੈ ਤੇ ਬਾਰਿਸ਼ ਰੁਕ ਰੁਕ ਕੇ ਬਹੁਤ ਤੇਜ਼ ਹੁੰਦੀ ਹੈ ਤੇ ਪਾਣੀ ਇੰਨਾ ਕੁ ਜ਼ਿਆਦਾ ਖੜਾ ਹੈ ਕਿ ਅੰਦਰ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਕਹਿੰਦੇ ਕਿ ਅੰਦਰ ਪਾਣੀ ਹੈ ਨਹੀਂ, ਲੇਕਿਨ ਅੰਦਰ ਤੱਕ ਜਾਣਾ ਹੀ ਬਹੁਤ ਔਖਾ ਹੈ ਤੇ ਨਿਕਾਸੀ ਦਾ ਕੋਈ ਚੱਜ ਦਾ ਪ੍ਰਬੰਧ ਨਹੀਂ ਹੈ। ਜਿਹੜੇ ਇੱਥੋਂ ਦੇ ਮੁਲਾਜ਼ਮ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਕਈ ਵਾਰ ਲਿਖ ਕੇ ਭੇਜ ਦਿੱਤਾ, ਲੇਕਿਨ ਉੱਪਰੋਂ ਕੰਮ ਨਹੀਂ ਹੁੰਦਾ। ਤੇ ਨਾਲ ਦੀ ਨਾਲ ਜਿਹੜੀ ਇਹ ਪਾਣੀ ਖੜਾ ਆ, ਉਸ ਦੇ ਕਰਕੇ ਬਿਮਾਰੀਆਂ ਨਾ ਲੱਗ ਜਾਣ, ਇਸ ਦਾ ਵੀ ਖਤਰਾ ਰਹਿੰਦਾ ਹੈ। ਤੇ ਲੋਕ ਕਹਿੰਦੇ ਕਿ ਇੱਥੇ ਤਾਂ ਲੋਕ ਜਿਹੜੇ ਬਿਮਾਰ ਨੇ, ਜਿਹੜੇ ਮਰੀਜ਼ ਨੇ, ਉਹ ਠੀਕ ਹੋਣ ਆਉਂਦੇ ਆ, ਤੇ ਪ੍ਰਤੀਤ ਇਉਂ ਹੋ ਰਿਹਾ ਕਿ ਜਿਵੇਂ ਤੰਦਰੁਸਤ ਲੋਕ ਵੀ, ਚਾਹੇ ਕੋਈ ਕਿਸ ਦਾ ਹਾਲ ਚਾਲ ਹੀ ਪੁੱਛਣ ਆਇਆ, ਉਹ ਵੀ ਇੱਥੇ ਆ ਕੇ ਬਿਮਾਰ ਹੋ ਜੂ। ਪੈਦਲ ਚੱਲਣਾ ਤਾਂ ਬਹੁਤ ਮੁਸ਼ਕਿਲ ਹੈ, ਮੇਨ ਗੇਟ ਤੋਂ ਓਪੀਡੀ ਤੱਕ ਜਾਣਾ ਬਹੁਤ ਹੀ ਜ਼ਿਆਦਾ ਜਿਹੜਾ ਦਿੱਕਤ ਭਰਿਆ। ਤੇ ਨਾਲ ਦੀ ਨਾਲ ਇਹ ਵੀ ਗੱਲ ਸੁਣਨ ਚਾਹੀਏ ਕਿ ਇੱਥੇ ਹਸਪਤਾਲ ਦੀਆਂ ਜਿਹੜੀਆਂ ਛੱਤਾਂ ਆ, ਉਹ ਵੀ ਚੋ ਰਹੀਆਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜ਼ੋਰਦਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਮਰੀਜ਼ਾਂ ਲਈ ਮੁਸੀਬਤ ਇਹ ਜਿਹੜੀ ਬਣੀ ਹੋਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਭਾਜੀ, ਕੀ ਨਾਮ ਤੁਹਾਡਾ?
ਸਰੂਪ ਚੰਦ ਜੀ।
ਰੂਪਚੰਦ ਜੀ, ਕਿਹੜਾ ਪਿੰਡ ਹੈ?
ਮੁਕੰਦਪੁਰ।
ਕੀ ਕਰਨ ਆਏ ਹੋ?
ਰਿਪੋਰਟ ਲੈਣ ਆਏ।
ਰਿਪੋਰਟ ਲੈਣੀ ਹੈ ਟੈਸਟਾਂ ਦੀ?
ਹਾਂਜੀ।
ਆ ਦਰਿਆ ਪਾਰ ਕਰਨਾ ਪਿਆ। ਕੀ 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 ਮਤਲਬ ਤੁਹਾਡਾ ਹਾਲਾਤ ਕੀ ਨੇ ਇਸ ਹਸਪਤਾਲ ਦੇ?
ਹਾਲਾਤ ਹੁਣ ਪਾਣੀ ਦੇ ਹਿਸਾਬ ਨਾਲ ਤਾਂ ਖਰਾਬ ਹੀ ਲੱਗਦੇ ਆ।
ਨਹੀਂ, ਇਹ ਮਤਲਬ ਲੋਕਾਂ ਦਾ ਇਲਾਜ ਹੋ ਰਿਹਾ ਕਿ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਤਾਂ ਹੁਣ ਦੇਖੋ ਜੀ, ਇਹ ਤਾਂ ਹੁਣ ਗੌਰਮੈਂਟ ਆ ਜਾਣਨ ਜੀ।
ਹਾਂਜੀ,
ਕੀ ਕਹਿ ਸਕਦਾ।
ਗਵਰਨਮੈਂਟ ਆ ਜਾਣਨ। ਨਹੀਂ ਫਿਰ ਤੁਸੀਂ ਬਾਈ ਦੀ ਵੀ ਇਹਦੇ ਵਿੱਚੋਂ ਮੱਛਰ ਮੁੱਛਰ ਲੜ ਗਿਆ ਕੋਈ ਡੇਂਗੂ ਵਾਲਾ, ਫਿਰ ਕਿੱਦਾਂ ਹੋਊ?
ਫਿਰ ਹਸਪਤਾਲ ਹੀ ਆ ਜੀ।
ਫਿਰ ਦੁਬਾਰਾ ਫਿਰ ਇੱਥੇ ਰਹਾਂਗੇ ਹੈ। Okay okay. ਭਾਜੀ, ਕੀ ਨਾਮ ਤੁਹਾਡਾ?
ਸਰੂਪ ਚੰਦ ਜੀ।
ਰੂਪਚੰਦ ਜੀ, ਕਿਹੜਾ ਪਿੰਡ ਹੈ?
ਮੁਕੰਦਪੁਰ।
ਕੀ ਕਰਨ ਆਏ ਹੋ?
ਰਿਪੋਰਟ ਲੈਣ ਆਏ।
ਰਿਪੋਰਟ ਲੈਣੀ ਹੈ ਟੈਸਟਾਂ ਦੀ?
ਹਾਂਜੀ।
ਆ ਦਰਿਆ ਪਾਰ ਕਰਨਾ ਪਿਆ। ਕੀ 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 ਮਤਲਬ ਤੁਹਾਡਾ ਹਾਲਾਤ ਕੀ ਨੇ ਇਸ ਹਸਪਤਾਲ ਦੇ?
ਹਾਲਾਤ ਹੁਣ ਪਾਣੀ ਦੇ ਹਿਸਾਬ ਨਾਲ ਤਾਂ ਖਰਾਬ ਹੀ ਲੱਗਦੇ ਆ।
ਨਹੀਂ, ਇਹ ਮਤਲਬ ਲੋਕਾਂ ਦਾ ਇਲਾਜ ਹੋ ਰਿਹਾ ਕਿ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਤਾਂ ਹੁਣ ਦੇਖੋ ਜੀ, ਇਹ ਤਾਂ ਹੁਣ ਗੌਰਮੈਂਟ ਆ ਜਾਣਨ ਜੀ।
ਹਾਂਜੀ,
ਕੀ ਕਹਿ ਸਕਦਾ।
ਗਵਰਨਮੈਂਟ ਆ ਜਾਣਨ। ਨਹੀਂ ਫਿਰ ਤੁਸੀਂ ਬਾਈ ਦੀ ਵੀ ਇਹਦੇ ਵਿੱਚੋਂ ਮੱਛਰ ਮੁੱਛਰ ਲੜ ਗਿਆ ਕੋਈ ਡੇਂਗੂ ਵਾਲਾ, ਫਿਰ ਕਿੱਦਾਂ ਹੋਊ?
ਫਿਰ ਹਸਪਤਾਲ ਹੀ ਆ ਜੀ।
ਫਿਰ ਦੁਬਾਰਾ ਫਿਰ ਇੱਥੇ ਰਹਾਂਗੇ ਹੈ। Okay okay.
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਮੁਕੰਦਪੁਰ ਹਸਪਤਾਲ ਤੋਂ ਦਿਖਾ ਰਹੇ ਹਾਂ, ਜਿੱਥੇ ਇੰਨਾ ਪਾਣੀ ਹੈ, ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਸਾਰਾ ਮੁਕੰਦਪੁਰ ਦਾ ਪਾਣੀ ਹਸਪਤਾਲ 'ਚ ਇਕੱਠਾ ਹੋ ਗਿਆ ਹੋਵੇ। ਲੋਕਾਂ ਨੂੰ ਬੜੀ ਮੁਸ਼ਕਿਲ ਨਾਲ ਲੱਦ ਲੱਦ ਕੇ ਲਿਆਉਣਾ ਪੈਂਦਾ, ਕਿਉਂਕਿ ਜਿਹੜੀ ਬਾਰਿਸ਼ ਪੈ ਰਹੀ ਹੈ ਉਸ ਦਾ ਜ਼ੋਰ ਬਹੁਤ ਹੈ ਤੇ ਬਾਰਿਸ਼ ਰੁਕ ਰੁਕ ਕੇ ਬਹੁਤ ਤੇਜ਼ ਹੁੰਦੀ ਹੈ ਤੇ ਪਾਣੀ ਇੰਨਾ ਕੁ ਜ਼ਿਆਦਾ ਖੜਾ ਹੈ ਕਿ ਅੰਦਰ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਕਹਿੰਦੇ ਕਿ ਅੰਦਰ ਪਾਣੀ ਹੈ ਨਹੀਂ, ਲੇਕਿਨ ਅੰਦਰ ਤੱਕ ਜਾਣਾ ਹੀ ਬਹੁਤ ਔਖਾ ਹੈ ਤੇ ਨਿਕਾਸੀ ਦਾ ਕੋਈ ਚੱਜ ਦਾ ਪ੍ਰਬੰਧ ਨਹੀਂ ਹੈ। ਜਿਹੜੇ ਇੱਥੋਂ ਦੇ ਮੁਲਾਜ਼ਮ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਕਈ ਵਾਰ ਲਿਖ ਕੇ ਭੇਜ ਦਿੱਤਾ, ਲੇਕਿਨ ਉੱਪਰੋਂ ਕੰਮ ਨਹੀਂ ਹੁੰਦਾ। ਤੇ ਨਾਲ ਦੀ ਨਾਲ ਜਿਹੜੀ ਇਹ ਪਾਣੀ ਖੜਾ ਆ, ਉਸ ਦੇ ਕਰਕੇ ਬਿਮਾਰੀਆਂ ਨਾ ਲੱਗ ਜਾਣ, ਇਸ ਦਾ ਵੀ ਖਤਰਾ ਰਹਿੰਦਾ ਹੈ। ਤੇ ਲੋਕ ਕਹਿੰਦੇ ਕਿ ਇੱਥੇ ਤਾਂ ਲੋਕ ਜਿਹੜੇ ਬਿਮਾਰ ਨੇ, ਜਿਹੜੇ ਮਰੀਜ਼ ਨੇ, ਉਹ ਠੀਕ ਹੋਣ ਆਉਂਦੇ ਆ ਤੇ ਪ੍ਰਤੀਤ ਇਉਂ ਹੋ ਰਿਹਾ ਕਿ ਜਿਵੇਂ ਤੰਦਰੁਸਤ ਲੋਕ ਵੀ, ਚਾਹੇ ਕੋਈ ਕਿਸ ਦਾ ਹਾਲ ਚਾਲ ਹੀ ਪੁੱਛਣ ਆਇਆ, ਉਹ ਵੀ ਇੱਥੇ ਆ ਕੇ ਬਿਮਾਰ ਹੋ ਜੂ। ਪੈਦਲ ਚੱਲਣਾ ਤਾਂ ਬਹੁਤ ਮੁਸ਼ਕਿਲ ਹੈ, ਮੇਨ ਗੇਟ ਤੋਂ ਓਪੀਡੀ ਤੱਕ ਜਾਣਾ ਬਹੁਤ ਹੀ ਜ਼ਿਆਦਾ ਜਿਹੜਾ ਦਿੱਕਤ ਭਰਿਆ। ਤੇ ਨਾਲ ਦੀ ਨਾਲ ਇਹ ਵੀ ਗੱਲ ਸੁਣਨ ਚਾਹੀਏ ਕਿ ਇੱਥੇ ਹਸਪਤਾਲ ਦੀਆਂ ਜਿਹੜੀਆਂ ਛੱਤਾਂ ਆ, ਉਹ ਵੀ ਚੋ ਰਹੀਆਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜ਼ੋਰਦਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਮਰੀਜ਼ਾਂ ਲਈ ਮੁਸੀਬਤ ਇਹ ਜਿਹੜੀ ਬਣੀ ਹੋਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਭਾਜੀ, ਕੀ ਨਾਮ ਤੁਹਾਡਾ?
ਸਰੂਪ ਚੰਦ ਜੀ।
ਰੂਪਚੰਦ ਜੀ, ਕਿਹੜਾ ਪਿੰਡ ਹੈ?
ਮੁਕੰਦਪੁਰ।
ਕੀ ਕਰਨ ਆਏ ਹੋ?
ਰਿਪੋਰਟ ਲੈਣ ਆਏ।
ਰਿਪੋਰਟ ਲੈਣੀ ਹੈ ਟੈਸਟਾਂ ਦੀ?
ਹਾਂਜੀ।
ਆ ਦਰਿਆ ਪਾਰ ਕਰਨਾ ਪਿਆ। ਕੀ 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 ਮਤਲਬ ਤੁਹਾਡਾ ਹਾਲਾਤ ਕੀ ਨੇ ਇਸ ਹਸਪਤਾਲ ਦੇ?
ਹਾਲਾਤ ਹੁਣ ਪਾਣੀ ਦੇ ਹਿਸਾਬ ਨਾਲ ਤਾਂ ਖਰਾਬ ਹੀ ਲੱਗਦੇ ਆ।
ਨਹੀਂ, ਇਹ ਮਤਲਬ ਲੋਕਾਂ ਦਾ ਇਲਾਜ ਹੋ ਰਿਹਾ ਕਿ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਤਾਂ ਹੁਣ ਦੇਖੋ ਜੀ, ਇਹ ਤਾਂ ਹੁਣ ਗੌਰਮੈਂਟ ਆ ਜਾਣਨ ਜੀ।
ਹਾਂਜੀ,
ਕੀ ਕਹਿ ਸਕਦਾ।
ਗਵਰਨਮੈਂਟ ਆ ਜਾਣਨ। ਨਹੀਂ ਫਿਰ ਤੁਸੀਂ ਬਾਈ ਦੀ ਵੀ ਇਹਦੇ ਵਿੱਚੋਂ ਮੱਛਰ ਮੁੱਛਰ ਲੜ ਗਿਆ ਕੋਈ ਡੇਂਗੂ ਵਾਲਾ, ਫਿਰ ਕਿੱਦਾਂ ਹੋਊ?
ਫਿਰ ਹਸਪਤਾਲ ਹੀ ਆ ਜੀ।
ਫਿਰ ਦੁਬਾਰਾ ਫਿਰ ਇੱਥੇ ਰਹਾਂਗੇ ਹੈ। Okay okay. ਭਾਜੀ, ਕੀ ਨਾਮ ਤੁਹਾਡਾ?
ਸਰੂਪ ਚੰਦ ਜੀ।
ਰੂਪਚੰਦ ਜੀ, ਕਿਹੜਾ ਪਿੰਡ ਹੈ?
ਮੁਕੰਦਪੁਰ।
ਕੀ ਕਰਨ ਆਏ ਹੋ?
ਰਿਪੋਰਟ ਲੈਣ ਆਏ।
ਰਿਪੋਰਟ ਲੈਣੀ ਹੈ ਟੈਸਟਾਂ ਦੀ?
ਹਾਂਜੀ।
ਆ ਦਰਿਆ ਪਾਰ ਕਰਨਾ ਪਿਆ। ਕੀ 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 ਮਤਲਬ ਤੁਹਾਡਾ ਹਾਲਾਤ ਕੀ ਨੇ ਇਸ ਹਸਪਤਾਲ ਦੇ?
ਹਾਲਾਤ ਹੁਣ ਪਾਣੀ ਦੇ ਹਿਸਾਬ ਨਾਲ ਤਾਂ ਖਰਾਬ ਹੀ ਲੱਗਦੇ ਆ।
ਨਹੀਂ, ਇਹ ਮਤਲਬ ਲੋਕਾਂ ਦਾ ਇਲਾਜ ਹੋ ਰਿਹਾ ਕਿ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਤਾਂ ਹੁਣ ਦੇਖੋ ਜੀ, ਇਹ ਤਾਂ ਹੁਣ ਗੌਰਮੈਂਟ ਆ ਜਾਣਨ ਜੀ।
ਹਾਂਜੀ,
ਕੀ ਕਹਿ ਸਕਦਾ।
ਗਵਰਨਮੈਂਟ ਆ ਜਾਣਨ। ਨਹੀਂ ਫਿਰ ਤੁਸੀਂ ਬਾਈ ਦੀ ਵੀ ਇਹਦੇ ਵਿੱਚੋਂ ਮੱਛਰ ਮੁੱਛਰ ਲੜ ਗਿਆ ਕੋਈ ਡੇਂਗੂ ਵਾਲਾ, ਫਿਰ ਕਿੱਦਾਂ ਹੋਊ?
ਫਿਰ ਹਸਪਤਾਲ ਹੀ ਆ ਜੀ।
ਫਿਰ ਦੁਬਾਰਾ ਫਿਰ ਇੱਥੇ ਰਹਾਂਗੇ ਹੈ। Okay okay.